ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਜੈ ਭੀਮ ਦੇ ਨਾਮ ਤੇ ਬੜੀ ਠੰਡੀ ਜਿਹੀ ਆਵਾਜ਼ ਆਈ ਆ। ਲੱਗਦਾ ਕਿ ਜੈ ਭੀਮ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਨਹੀਂ ਹੈ, ਹੈ ਨਾ?
ਜਾਣਦੇ, ਜਾਣਦੇ ਆ ਸਾਰਾ ਕੁਝ।
ਨਹੀਂ, ਮੈਂ ਦੱਸਦਾ। ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ।
ਹਾਂਜੀ, ਹਾਂਜੀ।
ਹਾਂਜੀ।
ਬਾਬਾ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡੇ ਲਈ 25 ਸਾਲ ਸੰਘਰਸ਼ ਕੀਤਾ ਸੀ। ਸੰਘਰਸ਼ ਕਰਦਾ ਕਰਦਾ ਚਾਰ ਪਰਿਵਾਰ ਉਹਦੇ ਸ਼ਹੀਦ ਹੋ ਗਏ। ਠੀਕ ਹੈ। ਉਹਨਾਂ ਦਿਨਾਂ 'ਚ ਸਾਨੂੰ ਪਾਣੀ ਪੀਣ ਦਾ ਅਧਿਕਾਰ ਨਹੀਂ ਸੀਗਾ। ਪਾਣੀ ਜਿਹੜਾ ਪੀਤਾ ਜਾਂਦਾ ਸੀਗਾ ਛੱਪੜ 'ਚ, ਨਹਿਰ 'ਚ। ਜਿਹੜੇ ਹੱਡਾ ਰੋੜੀ 'ਚ ਕੁੱਤੇ ਆ ਕੇ ਮੂੰਹ ਮਾਰਦੇ ਸੀ, ਉਹਨਾਂ ਨੂੰ ਅਲਾਉਡ ਸੀ ਪਾਣੀ ਪੀਣ ਦੀ, ਇਜਾਜ਼ਤ ਸੀਗੀ, ਲੇਕਿਨ ਸਾਡੇ ਲੋਕਾਂ ਨੂੰ ਪਾਣੀ ਪੀਣ ਦੀ ਇਜਾਜ਼ਤ ਨਹੀਂ ਸੀ, ਕਿਉਂਕਿ ਇਹ ਸ਼ੂਦਰ ਨੇ। ਸ਼ੂਦਰ ਸ਼ੂਦਰ ਕਰਕੇ, ਛੋਟੇ ਮਾੜਾ ਨੇੜੇ ਹੋ ਜਾ ਤੇ ਐਂ ਘੁਮਾਉਂਦਾ ਕੈਮਰਾ। ਇੱਧਰ। ਹਾਂ, ਸ਼ੂਦਰ ਸ਼ੂਦਰ ਕਹਿ ਕੇ ਪਾਣੀ ਨਹੀਂ ਪੀਣ ਦਿੰਦੇ ਸੀ। ਸਾਡੇ ਬੱਚਿਆਂ ਨੂੰ, ਆਵਾਜ਼ ਇੰਨੀ ਉੱਚੀ ਬੋਲਣਾ ਪੈਣਾ, ਤੂੰ ਨੇੜੇ ਆ ਜਾ, ਮੈਂ ਤੈਨੂੰ ਦੱਸਣਾ ਵੀ ਆ ਦੇਖ ਨਾ, ਐਂ ਘੁਮਾਣਾ ਪੂਰਾ ਪੂਰਾ, ਐਂ ਘੁਮਾਈ ਚੱਲੀਂ, ਕਿਉਂਕਿ ਕੈਮਰਾ ਦੂਰ ਹੋ ਗਿਆ, ਆਵਾਜ਼ ਨਹੀਂ ਹੁੰਦੀ, ਫਿਰ ਕੋਈ ਗੱਲ ਨਹੀਂ ਸੁਣਦਾ ਮੇਰੀ। ਉਹਨਾਂ ਦਿਨਾਂ 'ਚ ਸਾਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ। ਜੇ ਕੋਈ ਪੜ੍ਹਦਾ ਸੀ ਤੇ ਲੁਕ ਛੁਪ ਕੇ ਪੜ੍ਹਦਾ ਸੀਗਾ ਤੇ ਦੂਰ ਪਿੱਛੇ ਹਟ ਕੇ ਪੜ੍ਹਦਾ ਸੀ। ਸਾਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ। ਸਾਨੂੰ ਆਪਣਾ ਮਕਾਨ, ਪ੍ਰਾਪਰਟੀ ਬਣਾਉਣ ਦਾ ਅਧਿਕਾਰ ਨਹੀਂ ਸੀਗਾ। ਔਰਤ ਨੂੰ ਸਭ ਦੀ ਜ਼ਿੰਦਗੀ ਬੇਕਾਰ ਸੀ ਔਰਤ ਦੀ। ਉਹਨਾਂ ਦਿਨਾਂ 'ਚ ਮਨੂਵਾਦੀਆਂ ਦਾ ਸੰਵਿਧਾਨ ਸੀਗਾ। ਸੰਵਿਧਾਨ ਮਨੂਵਾਦੀਆਂ ਦਾ ਇਹ ਕਹਿੰਦਾ ਸੀ ਕਿ ਔਰਤ ਜਦੋਂ ਮਰਜ਼ੀ ਬਾਹੋਂ ਫੜ ਕੇ ਬਾਹਰ ਕੱਢ ਦਿਓ, ਜਦੋਂ ਮਰਜ਼ੀ ਖਿੱਚ ਕੇ ਅੰਦਰ ਲੈ ਆਓ। ਇੱਧਰ ਆ ਜਾ, ਸਤਿ ਸ਼੍ਰੀ ਅਕਾਲ। ਔਰਤਾਂ ਦਾ ਲੇਖਾ ਬਹੁਤ ਬੁਰਾ ਸੀ। ਬੰਦੇ ਦੀ ਮੌਤ ਹੋ ਜਾਂਦੀ ਸੀ ਤੇ ਔਰਤ ਨੂੰ ਕਿਹਾ ਜਾਂਦਾ ਸੀ, ਇਹ ਛਾੜ ਸਤੀ ਹੋ ਗਈ, ਉਹਨੂੰ ਜੀਂਦਿਆਂ ਨਾਲ ਸੰਸਕਾਰ ਦੇ ਲੱਕੜਾਂ ਤੇ ਪਾ ਕੇ ਉਹਨੂੰ ਸਾੜਿਆ ਜਾਂਦਾ। ਬਾਬਾ ਸਾਹਿਬ ਦੇ ਸੰਵਿਧਾਨ 'ਚ ਲਿਖਿਆ ਕਿ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰ 'ਚ ਆਈ ਆ, ਉਹ ਬਰਾਬਰ ਦੀ ਹਿੱਸੇਦਾਰ ਬੱਚਿਆਂ ਦੀ, ਘਰ ਦੀ, ਪ੍ਰਾਪਰਟੀ ਦੀ, ਪੜ੍ਹਨ ਦੀ, ਨੌਕਰੀਆਂ ਦੀ, ਇਲੈਕਸ਼ਨਾਂ 'ਚ ਹਰ ਜਗ੍ਹਾ ਤੇ ਔਰਤ ਨੂੰ ਮਾਨ ਸਤਿਕਾਰ ਬਾਬਾ ਸਾਹਿਬ ਦੇ ਸੰਵਿਧਾਨ 'ਚ ਮਿਲਿਆ। ਹੁਣ ਮੈਨੂੰ ਇਹ ਗੱਲ ਦੱਸੋ ਕਿ ਜਿਹਨੇ ਸਾਨੂੰ ਕੁਝ ਦਿੱਤਾ ਹੋਵੇ, ਅੱਜ ਉਹਦੀ ਬਦੌਲਤ ਅਸੀਂ ਆਪਣਾ ਰੁਜ਼ਗਾਰ ਲੈ ਰਹੇ ਹਾਂ, ਉਹਦੀ ਬਦੌਲਤ ਅਸੀਂ ਦਫ਼ਤਰਾਂ 'ਚ ਜਾ ਕੇ ਉੱਚੀ ਆਵਾਜ਼ ਨਾਲ ਬੋਲਦੇ ਹਾਂ, ਉਹਦੀ ਬਦੌਲਤ ਅੱਜ ਅਸੀਂ ਆਪਣੀ ਮਜ਼ਦੂਰੀ ਮੰਗ ਰਹੇ ਹਾਂ। ਆਪਣੇ ਹੱਕ ਜਿਹੜੇ ਹੈਗੇ ਆ, ਸੰਵਿਧਾਨਕ ਹੱਕ, 1952 ਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ।
ਤਾਂ ਜਿਹਨੇ ਸਾਡੇ ਲਈ ਇੰਨਾ ਕੁਝ ਲਿਖ ਕੇ ਸਰਕਾਰ ਦੀਆਂ ਤੇ ਵਕੀਲਾਂ ਦੀਆਂ ਲੰਬਾਰੀਆਂ 'ਚ ਲਿਖ ਕੇ ਦਿੱਤੇ ਹੋਏ ਆ ਸੰਵਿਧਾਨ ਮੁਤਾਬਕ ਕਿਤਾਬਾਂ, ਉਹ ਸਾਨੂੰ ਅੱਜ ਇੰਨਾ ਕੁਝ ਦੇ ਗਿਆ ਕਿ ਜੇ ਅਸੀਂ ਉਹਦਾ ਨਾਅਰਾ ਲਾਣਾ ਹੋਵੇ ਤਾਂ ਫਿਰ ਠੰਡੇ ਜਿਹੇ ਬੋਲੀਏ, ਗੱਲ ਨਹੀਂ ਬਣਦੀ। ਨਾ, ਗੱਲ ਨਹੀਂ ਬਣਦੀ।
ਗੱਜ ਕੇ ਬੋਲੋ।
ਇਸ ਲਈ ਮੈਂ ਦੁਬਾਰਾ ਫਿਰ ਨਾਅਰਾ ਲਾਉਣਾ, ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਹਾਂ, ਗੱਲ ਬਣੀ ਆ, ਪਰ ਅਜੇ ਠੰਡੀ ਜਿਹੀ ਬਣੀ ਆ। ਅਗਲੀ ਵਾਰ ਨੂੰ ਤੁਸੀਂ ਆਪ ਹੀ ਸੁਣ ਜਾਓਗੇ, ਹੈ ਨਾ? ਇਸ ਲਈ ਅੱਜ ਜਿਹੜਾ ਤੁਸੀਂ ਨਰੇਗਾ ਚਲਾ ਰਹੇ ਹੋ, ਅੱਜ ਸਾਡੇ ਇੱਥੋਂ ਦੇ ਮੇਟ ਨੇ ਰੀਤੂ, ਨਾਲ ਕੀ ਕਹਿੰਦੇ, ਹਰਜਿੰਦਰ ਕੌਰ। ਹਰਜਿੰਦਰ ਕੌਰ, ਉਹ ਸਾਡੀ ਪਾਰਟੀ ਦੇ ਮੇਟ ਨੇ। ਹੋ ਸਕਦਾ ਜੇ ਉਹ ਜ਼ਿੰਮੇਵਾਰੀ ਸੰਭਾਲੇ ਤੇ ਉਹ ਥੋੜ੍ਹੇ ਦਿਨਾਂ ਨੂੰ ਸਰਕਲ ਪ੍ਰਧਾਨ ਵੀ ਬਣ ਸਕਦੀ ਹੈ। ਵੈਸੇ ਪੜ੍ਹੀ ਲਿਖੀ ਕੁੜੀ ਹੈ, ਜੇ ਲਿਖਣ ਦਾ ਕੰਮ ਕਰ ਜਾਵੇ ਤੇ ਦਫ਼ਤਰੀ ਕੰਮ ਲਿਖਣ ਦਾ ਉਹਨੂੰ ਦਿੱਤਾ ਜਾ ਸਕਦਾ। ਪਿੰਡ ਝੋਕ ਨੂਦ ਸਿੰਘ ਵਾਲੇ ਤੋਂ ਸਾਡੀ ਮਾਤਾ ਬੇਬੇ ਸਰਜੀਤ ਕੌਰ ਨੇ ਉਹਨਾਂ ਦਿਨਾਂ 'ਚ ਮਿਹਨਤ ਕੀਤੀ ਆ ਕਿ ਜਿਨ੍ਹਾਂ ਦਿਨਾਂ ਦੇ ਵਿੱਚ ਇੱਥੇ ਜਿਹੜਾ ਬੰਦਾ ਗਰੀਬ ਸਮਾਜ ਦੀ ਗੱਲ ਕਰਦਾ ਸੀਗਾ ਤੇ ਉਹਨਾਂ ਦਾ ਰਾਸਤਾ ਰੋਕਿਆ ਜਾਂਦਾ ਸੀ। ਉਹਨਾਂ ਦਿਨਾਂ 'ਚ ਮਿਹਨਤ ਕੀਤੀ ਆ। ਵਿੱਚੋਂ ਜੇ ਸਾਡਾ ਡਿਸਪਿਊਟ ਰਿਹਾ, ਮਤਭੇਦ ਹੋ ਗਏ, ਲੇਕਿਨ ਅੱਜ ਅਸੀਂ ਪੰਚਾਇਤ ਦੇ ਥਰੂ ਫੈਸਲਾ ਕੀਤਾ। ਪੰਚਾਇਤ ਕੀ ਸਮਝਾਏਗੀ ਮੇਰੇ ਤੋਂ ਬਾਅਦ 'ਚ, ਉਹ ਇਹਨਾਂ ਦੀ ਮਰਜ਼ੀ ਆ। ਤਾਂ ਮੈਂ ਦੱਸਣਾ ਚਾਹੁੰਦਾ ਕਿ ਤੁਹਾਡੀ ਨਰੇਗਾ ਕਿੱਥੋਂ ਸ਼ੁਰੂ ਹੋਈ। ਜਿਹੜਾ 1952 ਦਾ ਸੰਵਿਧਾਨ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। 1952 ਦੇ ਕਾਨੂੰਨ ਨੂੰ ਸੋਧ ਕਰਕੇ 2005 ਦੇ ਵਿੱਚ ਕਾਨੂੰਨ ਬਣਾਤਾ ਸੀਗਾ, ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ। ਇਹ ਤੁਹਾਡਾ ਕਾਨੂੰਨ ਆ 2005 ਦਾ ਬਣਿਆ ਹੋਇਆ ਤੇ 2025 ਚੜ੍ਹਨ ਵਾਲਾ ਹੈ, 4 ਕੁ ਮਹੀਨੇ ਰਹਿ ਗਏ, 5, ਹੈ ਨਾ? 20 ਸਾਲ ਹੋ ਗਏ ਆ। 20 ਸਾਲਾਂ 'ਚ ਅੱਜ ਵੀ ਮਨਰੇਗਾ ਜਿਹੜੀ ਆ, ਫਿੱਕੀ ਫਿੱਕੀ ਜਿਹੀ ਚੱਲੀ ਆ, 35%, 40% ਚੱਲੀ ਆ, ਅਜੇ ਪੂਰੀ ਤਰ੍ਹਾਂ ਨਹੀਂ ਚੱਲੀ। ਤੁਹਾਡਾ ਜੇ ਸਹੀ ਕੰਮ ਚੱਲਦਾ ਤੇ ਤੁਹਾਡਾ ਹਰ ਸਾਲ ਹਰ ਘਰ 'ਚ
ਬੁੱਢਾ, 2 ਮਿੰਟ ਚੁੱਪ ਕਰ ਜਾ ਯਾਰ।
ਹਰ ਸਾਲ ਹਰ ਘਰ ਦੇ ਵਿੱਚ 25 ਤੋਂ ਲੈ ਕੇ 30,000 ਰੁਪਈਆ ਬਣਨਾ ਸੀ ਤੁਹਾਡਾ। 25 ਤੋਂ ਲੈ ਕੇ 30,000 ਹਰ ਸਾਲ ਹਰ ਘਰ ਬਣਨਾ ਹੁੰਦਾ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀ? ਜਿਹੜੇ ਲੋਕ ਹੱਥ ਜੋੜ ਕੇ ਵੋਟ ਮੰਗਣ ਆਉਂਦੇ ਆ। ਜਦੋਂ ਉਹ ਵੋਟ ਮੰਗਣ ਆਉਂਦੇ ਆ, ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ, ਨੀਵੇਂ ਹੁੰਦੇ ਆ। ਪਬਲਿਕ ਦੇ ਦਇਆ ਕੀਤੀ, ਚੋਣ ਕੀਤੀ, ਚੋਣ ਕੀਤੀ, ਉਹਨੂੰ ਪਾਵਰ ਮਿਲੀ, ਤਨਖਾਹਾਂ ਲੱਗ ਗਈਆਂ, ਖਰਚੇ ਮਿਲਣੇ ਸ਼ੁਰੂ ਹੋ ਗਏ। ਲੇਕਿਨ ਉਹਦੀ ਜ਼ਿੰਮੇਵਾਰੀ ਕੀ ਆ ਕਿ ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ। ਸਾਲ 'ਚ ਦੋ ਵਾਰੀ ਮਤੇ ਪਾਸ ਹੁੰਦੇ ਨੇ ਬੱਚਿਆਂ ਦੇ, ਬਜ਼ੁਰਗਾਂ ਦੇ ਹੱਕ ਵਿੱਚ ਲਿਖ ਲਿਖ ਕੇ ਚੰਗੇ ਮਤੇ ਪਾਸ ਕਰਕੇ ਇਹਨਾਂ ਦਾ ਆਉਣ ਵਾਲਾ ਭਵਿੱਖ ਵਧੀਆ ਬਣੇ, ਇਹ ਉਹਨਾਂ ਦੀ ਜ਼ਿੰਮੇਵਾਰੀ।
ਲੇਕਿਨ ਕਰਦੇ ਕੀ ਰਹੇ? ਕਰਦੇ ਕੀ ਰਹੇ ਨੇ ਕਿ ਸਾਡੇ ਤੋਂ ਵੋਟ ਲੈ ਲੈਂਦੇ ਸੀ। ਸਾਡੀ ਅਨਪੜ੍ਹਤਾ, ਸਾਡੀ ਗਰੀਬੀ ਦੇ ਕਾਰਨ ਸਾਡੇ ਬਜ਼ੁਰਗਾਂ ਕੋਲੇ ਜਦੋਂ ਵੋਟ ਮੰਗਣ ਆਉਂਦੇ ਆ, ਕੋਈ ਕਹਿੰਦੇ ਆ, ਕਿਸੇ ਨੂੰ ਕਹਿੰਦੇ ਆ ਚਾਚਾ, ਕਿਸੇ ਨੂੰ ਕਹਿੰਦੇ ਤਾਇਆ, ਕਿਸੇ ਨੂੰ ਕਹਿੰਦੇ ਫੁੱਫੜ, ਕਿਸੇ ਨੂੰ ਕਹਿੰਦੇ ਮਾਸੜ, ਕਿਸੇ ਨੂੰ ਕਹਿੰਦੇ ਆ ਪ੍ਰਾਹੁਣਾ। ਵੋਟ ਲੈ ਲੈਂਦੇ ਆ। ਵੋਟ ਲੈਣ ਤੋਂ ਬਾਅਦ 'ਚ ਸਾਡਾ ਉਹ ਨੁਕਸਾਨ ਹੀ ਕਰਦੇ ਆ, ਫਾਇਦਾ ਨਹੀਂ ਕਰਦੇ। ਆ ਪਿੱਛੇ ਜਿਹੇ ਵੋਟਾਂ ਆਈਆਂ, ਮੈਂ ਦੇਖ ਰਿਹਾ ਸੀ ਬੜੇ ਗੌਰ ਨਾਲ। ਲਾ ਦਿਓ ਨਰੇਗਾ, ਇੱਥੇ ਇਲੈਕਸ਼ਨ ਹੋਣਾ, ਸਫਾਈ ਸਾਡੇ ਲੋਕ ਕਰਦੇ ਰਹੇ, ਟੈਂਟ ਸਾਡੇ ਲੋਕ ਲਾਉਂਦੇ ਰਹੇ, ਕੁਰਸੀਆਂ ਸਾਡੇ ਲੋਕ ਡਾਹੁੰਦੇ ਰਹੇ, ਹੈਂ? ਔਰ ਨਾਅਰੇ ਸਾਡੇ ਲੋਕ ਲਾਉਂਦੇ ਰਹੇ, ਭੰਗੜਾ ਸਾਡੇ ਲੋਕ ਪਾਉਂਦੇ ਰਹੇ, ਸੁੱਖੇ ਵਰਗੇ, ਜਿਵੇਂ ਬਾਂਦਰ ਮੇਲੇ 'ਚ ਨੱਚਦਾ ਹੈ। ਇਵੇਂ ਹੀ ਹੈ ਨਾ?
ਐਵੇਂ ਹੀ ਹੈ।
ਨਹੀਂ, ਗੱਲ ਇਹ
ਹਾਰ ਸਾਡੇ ਲੋਕ ਪਾਉਂਦੇ, ਲੱਡੂਆਂ ਨਾਲ ਸਾਡੇ ਲੋਕ ਤੋਲਦੇ ਆ ਤੇ ਵੋਟ ਸਾਡੇ ਲੋਕ ਪਾਉਂਦੇ। ਸਾਡੀ ਵੋਟ ਦੀ ਬਦੌਲਤ ਉਹਨਾਂ ਨੂੰ ਸਰਟੀਫਿਕੇਟ ਮਿਲਿਆ, ਸਰਟੀਫਿਕੇਟ ਮਿਲਿਆ, ਉਹਨਾਂ ਨੂੰ ਗੱਡੀਆਂ ਮਿਲੀਆਂ, ਉਹਨਾਂ ਨੂੰ ਕੋਠੀਆਂ ਮਿਲੀਆਂ, ਉਹਨਾਂ ਨੂੰ ਖਰਚੇ ਮਿਲੇ, 1.5 ਲੱਖ ਰੁਪਈਆ ਤਨਖਾਹ ਲੱਗ ਗਈ। ਤਨਖਾਹ ਸਾਡੇ ਪੈਸਿਆਂ ਦੀ ਜਾਂਦੀ ਆ। ਭੈਣ ਜੀ, ਇੱਧਰ ਆ ਜਾਓ ਜੇ ਬੈਠਣਾ ਹੀ ਹੈ ਤਾਂ, ਸਾਰੇ ਬੈਠ ਜਾਓ, ਕੋਈ ਗੱਲ ਨਹੀਂ।
ਨਹੀਂ, ਮੇਰੇ ਵਾਹਵਾ ਬੈਠੇ।
ਇੱਧਰ ਆਓ ਨਾ, ਸਾਡੀ ਗਿਣਤੀ ਚ ਆਏਗੀ ਲੇਬਰ ਕਿੰਨੀ ਹੈ। ਐਵੇਂ ਨਹੀਂ ਗੱਲ ਬਣਨੀ।
ਚਲੋ ਛਾਵੇਂ ਚਲੋ।
ਹਾਂ, ਐਨੂੰ ਧਿਆਨ ਕਰੋ। ਅੱਜ ਜਿਹੜੀ ਤਨਖਾਹ ਮਿਲਦੀ ਆ, ਤੁਹਾਡੀ ਜੇਬ ਚੋਂ ਲੈ ਕੇ ਜਾਂਦੇ ਨੇ ਉਹ, ਤੁਸੀਂ ਨਹੀਂ ਜਾਂਦੇ। ਧਿਆਨ ਕਰਿਓ, ਮੈਂ ਤੁਹਾਨੂੰ ਸਿਖਾਣ ਆਇਆ, ਕੁਛ ਸਿੱਖ ਲਓ। ਤੁਸੀਂ ਜਦੋਂ ਸੌਦਾ ਲੈਂਦੇ ਹੋ, ਦੁਕਾਨ ਤੇ ਟੈਕਸ ਕਟੀ ਜਾਂਦਾ, ਦੁਕਾਨ ਵਾਲਾ ਪਹਿਲੋਂ ਹੀ ਟੈਕਸ ਤਾਰ ਕੇ ਆਇਆ ਹੁੰਦਾ। ਕੱਪੜਾ ਲੈਂਦੇ ਹੋ, ਜੁੱਤੀ ਲੈਂਦੇ ਹੋ, ਟੈਕਸ ਕਟੀਚਾ। ਮਸ਼ੀਨਰੀ ਲੈਂਦੇ ਹੋ, ਤੇਲ ਲੈਂਦੇ ਹੋ, ਪੈਟਰੋਲ ਲੈਂਦੇ ਹੋ, ਉਹ ਟੈਕਸ ਕਟੀਚਾ। ਟੈਕਸ ਕਟੀਚਾ, ਉਹ ਸਰਕਾਰ ਦੇ ਖਜ਼ਾਨੇ 'ਚ ਗਿਆ। ਸਰਕਾਰ ਦੇ ਖਜ਼ਾਨੇ 'ਚ ਦੋ ਬੰਦੇ ਜਿਹੜੇ ਹੈਗੇ ਤਨਖਾਹ ਲੈਂਦੇ ਆ, ਇੱਕ ਚੁਣੇ ਹੋਏ ਲੋਕ ਤਨਖਾਹ ਲੈਂਦੇ ਆ, ਇੱਕ ਜਿਹੜੀ ਤੁਹਾਡੀ ਨਰੇਗਾ ਹੈ, ਤੁਸੀਂ ਮਾਲਕ ਹੋ, ਜਿਹਦਾ ਰਾਸ਼ਨ ਕਾਰਡ ਬਣਿਆ, ਜਿਹਦਾ ਨਰੇਗਾ ਦਾ ਕਾਰਡ ਬਣਿਆ, ਚਾਹੇ ਹੋਰ ਕੋਈ ਸਰਕਾਰੀ ਪ੍ਰੂਫ ਬਣਿਆ, ਉਹ ਮਾਲਕ ਆ। ਉਹਨੂੰ ਕੰਮ ਦੇਣ ਲਈ, ਉਹਨਾਂ ਨੂੰ ਪੈਸੇ ਦੇਣ ਲਈ ਸਟਾਫ ਨੂੰ ਕਰੋੜਾਂ ਰੁਪਈਏ ਖਰਚਾ ਕਰਦੀ ਹੈ ਸਰਕਾਰ। ਉਹ ਤੁਹਾਡਾ ਕੰਮ ਕਰਨ ਲਈ ਤਨਖਾਹ ਤੇ ਰੱਖੇ ਹੋਏ ਆ, ਤੁਹਾਡੀ ਜੇਬ ਚੋਂ ਉਹ ਵੀ ਤਨਖਾਹ ਲੈਂਦੇ ਆ ਟੈਕਸ ਤੇ, ਤੇ ਤੁਹਾਡੇ ਕੰਮ ਕਰਨ ਲਈ ਤੁਹਾਡੇ ਨੌਕਰ ਨੇ। ਅੱਜ ਮਨਰੇਗਾ ਵਾਲੇ ਵਿਚਾਰੇ ਰੁਲਦੇ ਫਿਰਦੇ ਨੇ ਤੇ ਜਿਹੜੇ ਚੁਣੇ ਹੋਏ ਜ਼ਿੰਮੇਵਾਰ, ਉਹ ਵੀ ਲੁੱਟ ਕਰਨ ਡਏ ਨੇ।
ਨਰੇਗਾ ਵਾਲੇ ਆਪਦੀ ਮਰਜ਼ੀ ਨਾਲ ਰੁਲਦੇ ਨੇ।
ਉਹ ਵੀ ਲੁੱਟ ਕਰ ਰਹੇ ਆ।
ਮਰਜ਼ੀ ਨਾਲ ਨਹੀਂ ਕਿ ਉਹ ਗੱਲ ਸਹੀ ਹੋ ਰਹੀ।
ਉਹ ਵੀ ਲੁੱਟ ਕਰਦੇ ਪਏ ਆ, ਧਿਆਨ ਕਰਿਓ ਤੁਸੀਂ, ਉਹ ਵੀ ਲੁੱਟ ਕਰਦੇ ਪਏ ਨੇ ਤੇ ਜਿਹੜੇ ਦਫ਼ਤਰਾਂ 'ਚ ਬੈਠੇ ਆ, ਉਹ ਵੀ ਲੁੱਟ ਕਰਦੇ ਹੈ। ਇਸ ਲਈ ਧਿਆਨ ਕਰਿਓ, ਤੁਹਾਡੀ ਨਰੇਗਾ ਦਾ ਪੈਸਾ ਕਿੰਨਾ ਬਣਨਾ ਸੀ, ਇਹ ਤਾਂ ਤੁਹਾਨੂੰ ਕਲੀਅਰ ਹੈ ਨਾ। 2005 ਦੇ ਵਿੱਚ ਤੁਹਾਡਾ ਕਾਨੂੰਨ ਬਣਿਆ, ਅੱਜ 20 ਸਾਲ ਹੋ ਗਏ ਆ, ਹੈਨਾ? 20 ਸਾਲਾਂ ਦਾ ਹਰ ਸਾਲ ਹਰ ਘਰ ਦੇ ਵਿੱਚ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਬਣਨਾ ਸੀ। ਤਾਂ ਸਾਲ ਦਾ ਜੋੜ ਲਾਈਏ, 19 ਸਾਲਾਂ ਦਾ ਤੁਹਾਡਾ 5,75,000 ਰੁਪਈਆ ਬਣਨਾ ਸੀ ਜੇ ਪੂਰਾ ਕੰਮ ਚੱਲਦਾ, ਪਰ ਇਹ ਚਲਾਇਆ ਨਹੀਂ।
ਇਹ ਕਿਸੇ ਐਮਐਲਏ ਨਹੀਂ ਚਲਾਇਆ, ਕਿਸੇ ਸਰਪੰਚ ਨਹੀਂ ਚਲਾਇਆ, ਇਹ ਚੱਲਿਆ ਤੇ ਜਥੇਬੰਦੀਆਂ ਨੇ ਸੰਗਠਨ ਨਾਲ, ਇਕੱਠ ਨਾਲ, ਧਰਨੇ ਲਾ ਲਾ ਕੇ ਚਲਾਇਆ ਹੈ। ਇਸ ਲਈ ਜੇ ਤਾਂ ਤੁਸੀਂ ਆਪਣੇ ਹੱਕ ਲਾਗੂ ਕਰਨੇ ਆ ਤੇ ਤੁਹਾਨੂੰ ਇਕੱਠੇ ਹੋਣ ਦੀ ਲੋੜ ਪੈਗੀ। ਹੁਣ ਇਕੱਠੇ ਹੋਣ ਲਈ ਟਾਈਮ ਹੀ ਹੈ ਨਹੀਂ ਕਿਸੇ ਕੋਲ, ਹੈ ਨਾ?
ਨਹੀਂ, ਟਾਈਮ ਹੈਗਾ, ਟਾਈਮ ਕਿਉਂ ਨਹੀਂ?
ਹੋਣਾ ਪਏਗਾ ਧਿਆਨ।
ਤੇਰੇ ਕੋਲ ਟਾਈਮ, ਦੂਜੇ ਕੋਲ ਟਾਈਮ ਨਹੀਂ ਹੋਣਾ।
ਗੱਲ ਸੁਣ ਲਓ ਜੀ, ਤੁਹਾਡੇ ਕੋਲ ਗੱਲ ਰਹਿ ਜਾਣੀ ਹੈ, ਤੁਸੀਂ ਸੁਣਦੇ ਰਿਹਾ ਜੀ।
ਸੁਣਨ ਵਾਲੀ ਗੱਲ ਹੈ, ਤੁਸੀਂ ਤੇ ਗੱਲ ਚਲਾ ਦਿੰਦੇ।
ਬੀਬੀ, ਤੁਸੀਂ ਪਿੱਛੇ ਚਲੇ ਜਾਓ, ਇਹਨਾਂ ਨੂੰ ਅੱਗੇ ਕਰ ਲਓ। ਆ ਬੈਠੀਆਂ ਬੀਬੀਆਂ ਨਾ
ਸਾਈਡ ਤੇ ਹੋਇਓ, ਇੱਧਰ ਸਾਈਡ ਤੇ ਹੋਇਓ।
ਐ ਨੂੰ ਧਿਆਨ ਕਰਿਓ। ਅੱਜ ਮੈਂ ਮੂਡ ਬਣਾ ਕੇ ਆਇਆ ਵੀ ਤੁਹਾਡੀ ਕੋਈ ਗੱਲ ਦਿਮਾਗ 'ਚ ਬਹਿ ਜਾਏ, ਸਮਝ ਆ ਜਾਵੇ।
ਨਹੀਂ ਉਹ ਸੋਚਿਆ
ਇਕੱਠੇ ਹੋਣਾ ਪਏਗਾ। ਇਕੱਠੇ ਤੁਸੀਂ ਹੁੰਦੇ ਹੋ ਪਹਿਲੋਂ ਵੀ, ਪਰ ਉਹ ਕਿੱਥੇ ਹੁੰਦੇ ਹੋ ਭੈਣ ਜੀ? ਉਹ ਮੇਰੀ ਵੱਡੀ ਭੈਣ,
ਗੱਲ ਸੁਣ ਲਓ, ਗੱਲ ਸੁਣੋ।
ਐਵੇਂ ਨਾ ਕਰੋ, ਐਵੇਂ ਨਾ ਕਰੋ, ਚੰਗਾ ਨਹੀਂ ਲੱਗਦਾ ਬੰਦਾ, ਚੰਗਾ ਨਹੀਂ ਲੱਗਦਾ।
ਉਹ ਅੱਗੇ ਆਖੀ ਜਾਂਦਾ ਅੱਗੇ ਅੱਗੇ ਬਜਾਈ ਜਾਣਾ ਉਹ ਗੱਲ ਇਹਨਾਂ ਦੀ।
ਇਹ ਆ ਤੈਨੂੰ ਵੀ ਇੱਥੇ ਤਾਂ ਨਹੀਂ ਹੈਗਾ,
ਹਾਂ, ਤੁਸੀਂ ਆਪਦੀਆਂ ਬਾਅਦ ਚ ਮਾਰੀ ਜਾ ਜੇ, ਪਹਿਲਾਂ ਸੁਣ ਲਓ ਧਿਆਨ ਨਾਲ।
ਪਹਿਲਾਂ ਗੱਲ ਸੁਣ ਲਓ।
ਇੱਥੇ ਤਾਂ ਨਹੀਂ ਹੈਗਾ।
ਫਿਰ ਇੱਥੇ ਨੇੜੇ ਆ ਜਾਓ, ਜਿਹਨੇ ਬੋਲਣਾ ਉਹ ਮੈਕ ਕੈਮਰੇ ਦੇ ਅੱਗੇ ਬੋਲੇ। ਨਹੀਂ।